ਕੈਪਟਨ ਅਮਰਿੰਦਰ ਸਿੰਘ ਨੇ ਜਾ ਕੇ ਵੱਡਾ ਜਿਹੜਾ ਥੰਮ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਅਰੁਣ ਜੇਟਲੀ ਨੂੰ ਹਰਾ ਕੇ ਇੱਥੇ ਇੱਕ ਵਾਰ ਦੁਬਾਰਾ congress ਦੀ ਜੜ ਬੰਨੀ ਸੀ, ਪਰ ਹੁਣ ਕੈਪਟਨ ਸਾਹਿਬ ਦਾ ਜਿਹੜਾ ਹੈਗਾ ਹੱਥ ਤੁਹਾਡੇ ਪਿੱਠ ਤੇ ਨਹੀਂ ਹੈਗਾ।
ਗੁਰੂ ਰਾਮਦਾਸ ਦਾ ਤੇ ਹੈਗਾ, ਬਸ ਫਿਰ ਉਹਦਾ ਹੀ ਚਾਹੀਦਾ।
ਜੀ। ਹੂੰ
ਇਹ ਹੱਥ ਦੇ ਸੱਜੇ ਖੱਬੇ ਹੁੰਦੇ ਰਹਿਣੇ, ਇਹਨਾਂ ਹੱਥਾਂ ਦਾ ਨਾ ਤੁਸੀਂ ਵਿਸ਼ਵਾਸ ਕਰੋ।
ਹੂੰ ਦੀ ਗੱਲ ਨਾ ਕਰੀਏ, ਮੋਢਿਆਂ ਦੀ ਗੱਲ ਕਰੀਏ ਤਾਂ ਨਵਜੋਤ ਸਿੰਘ ਸਿੱਧੂ, ਚਲੋ ਨਿੱਜੀ ਮਜਬੂਰੀ ਵੀ ਆ ਉਹਨਾਂ ਦੀ, ਉਹਨਾਂ ਦੇ ਪਤਨੀ ਮੈਡਮ ਨਵਜੋਤ ਕੌਰ ਜਿਹੜੇ ਨੇ ਉਹ ਬਿਮਾਰ ਚੱਲ ਰਹੇ ਨੇ, ਪਰ ਉਹ ਚੋਣ ਮੈਦਾਨ 'ਚ ਨਹੀਂ ਹੈਗੇ, ਉਹ ਮੋਢਾ ਨਾਲ ਨਹੀਂ ਦੇ ਪੋਜੀਸ਼ਨ 'ਚ ਹੀ ਸੀਗੇ, ਗੱਡੀ 'ਚ ਇੰਟਰਵਿਊ ਕਰ ਰਹੇ ਸੀ। ਉਹਨਾਂ ਨੇ ਕਿਹਾ ਕਿ ਔਜਲਾ ਸਾਹਿਬ ਨੇ ਕੁਝ ਨਹੀਂ ਕੀਤਾ ਪੰਜ ਸਾਲਾਂ 'ਚ, ਉਹਨਾਂ ਨੇ ਉਹਨਾਂ ਦਾ ਦਫ਼ਤਰ ਵੀ ਗੰਦੇ ਨਾਲੇ ਤੇ ਆ, ਉਹਨਾਂ ਦਾ ਘਰ ਵੀ ਗੰਦੇ ਨਾਲੇ ਤੇ, ਉਹ ਗੰਦਿਆਂ ਨਾਲੇ ਨਹੀਂ ਨਹੀਂ ਕੱਢ ਸਕਦੇ।
ਅੱਜ ਸਨੀ ਦਿਓਲ ਤੋਂ ਚੁਣ ਕੇ ਗਿਆ BJP ਦਾ, ਉਹਨੇ ਕੀ ਕਰਤਾ ਜੀ ਗੁਰਦਾਸਪੁਰ 'ਚ, ਹੁਸ਼ਿਆਰਪੁਰ 'ਚ ਕੀ ਹੋ ਗਿਆ?
ਜੀ।
ਮੈਨੂੰ ਇੱਕ ਪ੍ਰੋਜੈਕਟ ਦਿਖਾ ਦਿਓ।
Dainik Savera 'ਚ ਤੁਹਾਡਾ ਸਵਾਗਤ ਹੈ। ਅਸੀਂ ਲੋਕ ਸਭਾ ਹਲਕਾ ਅੰਮ੍ਰਿਤਸਰ 'ਚ, ਸਾਡੇ ਨਾਲ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਦੇ ਦੋ ਵਾਰ ਦੇ ਦੋ ਵਾਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਬਣੇ ਹੋਏ ਨੇ। ਔਜਲਾ ਸਾਹਿਬ, ਤੁਹਾਡਾ ਸਵਾਗਤ ਹੈ
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਜੀ। ਹੈਟ੍ਰਿਕ ਦੀ ਤਿਆਰੀ ਹੈ ਜੀ?
ਦੇਖੋ, ਕੋਸ਼ਿਸ਼ ਤੇ ਇਹੀ ਹੈ ਗੁਰੂ ਰਾਮਦਾਸ ਮਿਹਰ ਕਰਨ, ਪਰਮਾਤਮਾ ਮਿਹਰ ਕਰਨ, ਲੋਕ ਵਿਸ਼ਵਾਸ ਕਰਨ, ਤੇ ਕੋਸ਼ਿਸ਼ ਤੇ ਇਹੀ ਹੋਏਗੀ।
ਜੀ। ਕਿਹੜੇ ਆਪਣੇ ਮੁੱਦਿਆਂ ਨੂੰ ਪੰਜ ਸਾਲ ਦੇ ਮੁੱਦੇ ਤੇ ਉਸ ਤੋਂ ਪਹਿਲਾਂ ਦੇ ਤਿੰਨ ਸਾਲ ਦੇ ਜਿਹੜਾ ਤੁਸੀਂ ਮੈਂਬਰ ਪਾਰਲੀਮੈਂਟ ਰਹੇ ਹੋ, ਬਾਈਪੋਲ ਜਿੱਤੀ ਸੀ ਤੁਸੀਂ?
ਪੰਜ ਸਾਲ ਤੇ ਡੇਢ ਸਾਲ।
ਜੀ, ਪੰਜ ਸਾਲ ਤੇ ਡੇਢ ਸਾਲ, ਸਾਢੇ ਛੇ ਸਾਲ,
ਡੇਢ ਸਾਲ, ਸਾਢੇ ਛੇ ਸਾਲ ਤੇ ਦੋ ਸਾਲ ਵਿੱਚ ਕਰੋਨਾ ਦੇ ਤੇ ਨਾਲ ਕਿਸਾਨੀ ਸੰਘਰਸ਼ ਦੇ ਘਟਾ ਸਕਦੇ ਜੀ ਤੁਸੀਂ।
ਜੀ। ਨਹੀਂ, ਉਹ ਤਾਂ ਨਹੀਂ ਮਾਫੀ ਮਿਲਦੀ ਮੈਨੂੰ ਲੱਗਦਾ ਇਸ ਪਿੰਡ ਦੇ ਵਿੱਚ।
ਨਹੀਂ, ਮਾਫੀ ਦੀ ਗੱਲ, ਮਾਫੀ ਦੀ ਗੱਲ ਨਹੀਂ, ਹੁਣ ਜੇ ਕਰੋਨਾ 'ਚ ਕੰਮ ਹੀ ਨਹੀਂ ਹੋਇਆ, ਬਟ ਮੈंने ਨਹੀਂ ਕੰਮ ਨਹੀਂ ਅਸੀਂ ਕਮੀ ਛੱਡੀ।
ਜੀ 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 ਹਾਂ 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 ਜੀ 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 ਜੀ
ਮੈਂ ਤੇ ਜਸਟ ਜਦੋਂ ਆਪਾਂ ਕਹਿ ਦਿੰਦੇ ਹਾਂ ਲੰਬਾ ਸਮਾਂ, ਉਹਦੇ 'ਚ ਇਹ ਚੀਜ਼ਾਂ ਤੇ ਸਾਰੀਆਂ ਹੁੰਦੀਆਂ ਨੇ। ਚਲੋ ਖੈਰ, ਲੋਕਾਂ ਨੇ ਚੁਣਿਆ, ਪੰਜ ਸਾਲ ਲਈ ਚੁਣਿਆ, ਔਰ ਉਹ ਸਾਡੇ ਸਮਾਜਿਕ ਕੰਮਾਂ 'ਚ ਆ ਜਾਂਦਾ ਜਿਹੜੇ ਕਰੋਨਾ ਦੇ ਕੰਮ ਨੇ ਜਾਂ ਕੋਈ ਐਜੀਟੇਸ਼ਨ ਹੈ।
ਜੀ।
ਸੋ ਅਸੀਂ ਹਰ ਪੱਖ ਤੋਂ ਅੰਮ੍ਰਿਤਸਰ ਲਈ ਵਿਕਾਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ, ਤੁਸੀਂ ਕੋਈ ਇੱਕ ਕੰਮ ਕਰਕੇ ਉਹਨੂੰ ਹਾਈਲਾਈਟ ਕਰਕੇ ਜਿੱਤ ਨਹੀਂ ਸਕਦੇ।
ਹੂੰ
ਅੱਜ ਤੁਹਾਨੂੰ ਸਰਬਪੱਖੀ ਵਿਕਾਸ ਦੀ ਲੋੜ ਹੈ।
ਹੂੰ
ਜੇ ਤੁਸੀਂ ਅੱਜ ਡਿਵੈਲਪਮੈਂਟ ਕਰਾਉਣੀ ਹੈ, ਉਹਦੇ ਨਾਲ ਸਮਾਜਿਕ ਕੰਮ ਵੀ ਤੁਹਾਨੂੰ ਕਰਨੇ ਪੈਣੇ, ਤੁਹਾਨੂੰ ਰਾਜਨੀਤਿਕ ਕੰਮ ਵੀ ਕਰਨੇ ਪੈਣੇ, ਤੁਹਾਨੂੰ ਨਿੱਜੀ ਕੰਮ ਵੀ ਲੋਕਾਂ ਦੇ ਕਰਨੇ ਪੈਣੇ ਆ।
ਹੂੰ ਹੂੰ
ਮਤਲਬ ਲੋਕ ਚਾਹਣਗੇ ਕਿ ਤੁਸੀਂ ਹਰ ਪੱਖ ਦੇ ਉੱਤੇ ਜਿਹੜਾ ਸਾਡਾ ਲੀਡਰ ਹੈ ਖਾਸ ਕਰ, ਉਹ ਆਪਣੀ ਜਿਹੜੀ ਰਾਏ ਹੈ ਜ਼ਰੂਰ ਰੱਖੇ, ਗੱਲ ਜ਼ਰੂਰ ਰੱਖੇ, ਡਿਵੈਲਪਮੈਂਟ ਜ਼ਰੂਰ ਕਰਾਵੇ।
ਜੀ ਜੀ।
ਸੋ ਅਸੀਂ ਚੌਂ ਪੱਖਾਂ ਦੇ ਉੱਤੇ ਬਹੁਤ ਬਾਖੂਬੀ ਕੰਮ ਕੀਤਾ ਹੈ।
ਜੀ।
ਡਿਵੈਲਪਮੈਂਟ ਬਹੁਤ ਕਰਾਈ ਹੈ, ਹਾਈਵੇ ਬਣਾਏ ਨੇ, ਰਿੰਗ ਰੋਡ ਬਣਾਇਆ ਪਚੱਤਰ ਕਿਲੋਮੀਟਰ ਦਾ, ਐਕਸਪ੍ਰੈਸਵੇ ਇੱਧਰੋਂ ਲੈ ਕੇ ਆਏ ਅਸੀਂ,
ਹੂੰ ਹੂੰ ਜੀ
ਏਅਰਪੋਰਟ ਬਣਾਇਆ, ਏਅਰਪੋਰਟ ਦਾ ਵਿਸਤਾਰ, ਅੰਤਰਰਾਸ਼ਟਰੀ ਫਲਾਈਟਾਂ, ਇੰਟਰਨੈਸ਼ਨਲ, ਨੈਸ਼ਨਲ। ਅੱਜ ਇੱਥੋਂ ਅਮਰੀਕਾ ਚਲੇ ਜਾਓ, ਕੈਨੇਡਾ ਚਲੇ ਜਾਓ, ਯੂਰਪ ਚਲੇ ਜਾਓ, ਇੰਗਲੈਂਡ ਚਲੇ ਜਾਓ, ਆਸਟ੍ਰੇਲੀਆ, ਨਿਊਜ਼ੀਲੈਂਡ, ਜਿੱਥੋਂ ਮਰਜ਼ੀ, ਏਸ਼ੀਆ ਨੂੰ ਫਲਾਈਟਾਂ ਬਹੁਤ ਨੇ ਇੱਥੋਂ। ਸੋ ਫਲਾਈਟਾਂ ਚਲਵਾਈਆਂ ਨੇ।
ਇਹ ਰੇਲ ਦਾ ਵਿਸਤਾਰ ਕੀਤਾ ਜਿੱਥੇ ਗਰੀਬ ਨੇ ਜ਼ਿਆਦਾ ਸਫ਼ਰ ਕਰਨਾ ਹੈ, ਸਟੇਸ਼ਨਾਂ ਦਾ ਵਿਸਤਾਰ ਕੀਤਾ ਹੈ, ਰੇਲਾਂ ਨਵੀਆਂ ਚਲਾਈਆਂ, ਵੰਦੇ ਭਾਰਤ ਟ੍ਰੇਨ ਚਲਾਈ ਹੈ, ਕਾਰਗੋ ਸਟੇਸ਼ਨ ਲੈ ਕੇ ਆਏ ਆ, ਉਹਦੀ ਸਿਗਨਲ ਪ੍ਰਣਾਲੀ ਚੇਂਜ ਕਰਾਈ ਹੈ।
ਜੀ। ਜੀ। ਹੂੰ
ਸੋ ਤਿੰਨ ਹੀ ਰਸਤੇ ਸੀ ਅੰਮ੍ਰਿਤਸਰ ਨੂੰ ਆਉਣ ਵਾਲੇ, by road, by rail, by air.
ਜੀ ਜੀ
ਟੂਰਿਸਟ ਸਿਟੀ ਹੋਣ ਕਰਕੇ ਮੈਂ ਤਿੰਨਾਂ ਤੇ ਬਾਖੂਬੀ ਕੰਮ ਕੀਤਾ, ਉਹਦਾ ਰਿਜ਼ਲਟ ਵੀ ਸਾਹਮਣੇ ਤੁਹਾਨੂੰ ਵੇਖਣ ਨੂੰ ਮਿਲੇਗਾ।
ਜੀ। ਪਰ ਜਦੋਂ ਤੁਸੀਂ ਪਹਿਲਾਂ ਦੋ ਵਾਰ ਮੈਂਬਰ ਪਾਰਲੀਮੈਂਟ ਚੁਣੇ ਗਏ ਇੱਥੋਂ, ਤਾਂ ਦੋਵਾਂ ਵਾਰ ਜਿਹੜੀ congress ਪਾਰਟੀ ਪਾਵਰ 'ਚ ਸੀ, ਹੁਣ ਨਹੀਂ। ਕਿਸ ਤਰ੍ਹਾਂ ਲੱਗਦਾ ਕਿ ਹੁਣ ਤਾਂ ਜਿਹੜੀ ਫਾਈਟ ਹੈ ਉਹ ਨਾ ਸੈਂਟਰ 'ਚ ਤਾਂ ਪਹਿਲਾਂ ਵੀ ਨਹੀਂ ਸੀ, ਪੰਜਾਬ 'ਚ ਬਿਲਕੁਲ ਹੀ ਜਿਹੜਾ ਬਦਲ ਗਿਆ ਨਿਜ਼ਾਮ?
ਦੇਖੋ, ਗੱਲ ਪਾਵਰ ਦੀ ਨਹੀਂ ਗੀ, ਗੱਲ ਰਾਜਨੀਤੀ ਬਦਲ ਗਈ, ਇਹਨੂੰ ਸਮਝਣ ਦੀ ਲੋੜ ਹੈ।
ਹੂੰ
ਤੁਹਾਨੂੰ ਲੋਕਾਂ ਨੂੰ ਸਮਝਣਾ ਪਊਗਾ। ਇੱਕ ਤੇ ਝੂਠ ਵਾਲੀ ਰਾਜਨੀਤੀ ਖਤਮ ਹੁੰਦੀ ਜਾ ਰਹੀ ਹੈ, ਲੋਕਾਂ ਨੂੰ ਕਰਨੀ ਪਊਗੀ।
ਜੀ।
ਉਹ ਸਭ ਤੋਂ ਵੱਡਾ ਜੋ ਜੋ ਜਿਹੜਾ ਇਹਦੇ ਯੋਗਦਾਨ ਹੈ ਉਹ ਡਿਜੀਟਲ ਮੀਡੀਆ ਦਾ।
ਹੂੰ
ਅੱਜ ਤੁਸੀਂ ਅੱਜ ਗੱਲ ਕਹਿੰਦੇ ਜੇ, ਕੱਲ ਮੁੱਕਰਦੇ ਜੇ, ਲੋਕ ਨਾਲ ਲੋਕ ਨਾਲ ਹੀ ਤੁਹਾਡੇ ਉਹ ਗੱਲ ਚਲਾ ਦਿੰਦੇ ਵੀ ਭਾਈ ਤੂੰ ਉਹੀ ਹੈ ਨਾ ਜਿਹਨੇ ਆ ਗੱਲ ਕਹੀ ਸੀ, ਉਹ ਨਾਲ ਹੀ ਬਾਈਟ ਚੱਲਦੀ।
ਹੂੰ ਜੀ। ਹੂੰ
ਇਸੇ ਤਰੀਕੇ ਦੇ ਨਾਲ ਤੁਸੀਂ ਜਦੋਂ ਵੀ ਕੋਈ ਗੱਲ ਕਰਦੇ ਜੇ, ਉਹ ਤੁਹਾਡਾ ਮਤਲਬ ਕਹਿ ਲਓ ਕਿ ਇੱਕ ਬਿਆਨ ਇੱਕ ਪਰਮਾਨੈਂਟ ਬਣ ਜਾਂਦਾ ਤੁਹਾਡਾ, ਰਜਿਸਟਰਡ ਹੋ ਜਾਂਦਾ, ਤੁਸੀਂ ਭੱਜ ਨਹੀਂ ਸਕਦੇ।
ਹੂੰ ਹੂੰ ਭੱਜ ਨਹੀਂ ਸਕਦੇ।
ਲੋਕ ਪੁਸ਼ਤੈਨੀ ਰਾਜਨੀਤੀ ਦੇ ਮਤਲਬ ਬੜੇ ਨੇ ਕਿ ਉਹੀ ਰਾਜਨੀਤੀ ਪੁਰਾਣੀ ਚੱਲਦੀ ਹੈ।
ਹੂੰ
ਸੋ ਮੇਰਾ ਮੰਨਣਾ ਹੈ ਕਿ ਅੱਜ ਜਿਹੜਾ ਯੁੱਗ ਬਦਲ ਬਦਲ ਰਿਹਾ ਵਾ, ਇਹਦੇ ਨਾਲ ਦੇ ਦੇ ਹਾਣ ਦੀ ਰਾਜਨੀਤੀ ਹੋਵੇ।
ਜੀ।
ਸੋ ਅਸੀਂ ਜਿਹੜਾ ਵੀ ਕੰਮ ਕੀਤਾ ਆ ਉਹ ਬੜਾ ਬਾਖੂਬੀ ਲੋਕਾਂ ਦੇ ਮੇਲ ਦਾ, ਮੇਚ ਦਾ ਕੀਤਾ ਆ।
ਜੀ ਜੀ ਜੀ।
ਸੋ ਸਾਨੂੰ ਪਾਕ ਸਾਫ ਰਾਜਨੀਤੀ ਜਿਹੜੀ ਆ ਉਹ ਰੱਖਣੀ ਪਊਗੀ।
ਹੂੰ ਮੈਂ ਵਾਰ-ਵਾਰ ਜਿਹੜਾ ਫੋਕਸ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜੀ ਤੁਹਾਡੀ ਫਾਈਟ ਇਸ ਵਕਤ ਚੱਲ ਰਹੀ ਹੈ, ਕਿਉਂਕਿ ਦਿਨ ਵੀਹ ਪੱਚੀ ਰਹਿ ਗਏ ਨੇ ਵੋਟਾਂ ਪੈਣ 'ਚ। ਜਦੋਂ ਭਾਰਤੀ ਜਨਤਾ ਪਾਰਟੀ ਦਾ ਕਿਲ੍ਹਾ ਮੰਨਿਆ ਜਾਂਦਾ ਸੀ ਅੰਮ੍ਰਿਤਸਰ ਨੂੰ, ਰਘੁਨੰਦਨ ਲਾਲ ਭਾਟੀਆ ਜਾਂ ਕਿੰਨੇ ਹੀ ਜਿਹੜਾ ਹੈ ਮੈਂਬਰ ਪਾਰਲੀਮੈਂਟ ਇੱਥੋਂ ਚੁਣੇ ਜਾਂਦੇ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਨੇ ਜਾ ਕੇ ਵੱਡਾ ਜਿਹੜਾ ਥੰਮ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਅਰੁਣ ਜੇਟਲੀ ਨੂੰ ਹਰਾ ਕੇ ਇੱਥੇ ਇੱਕ ਵਾਰ ਦੁਬਾਰਾ congress ਦੀ ਜੜ ਬੰਨੀ ਸੀ। ਪਰ ਹੁਣ ਕੈਪਟਨ ਸਾਹਿਬ ਦਾ ਜਿਹੜਾ ਹੈਗਾ ਹੱਥ ਤੁਹਾਡੇ ਪਿੱਠ ਤੇ ਨਹੀਂ ਹੈਗਾ, ਉਹ ਉਲਟੀ ਉਸ ਪਾਰਟੀ 'ਚ ਚਲੇ ਗਏ ਜਿਸ ਪਾਰਟੀ ਨੂੰ ਉਹਨਾਂ ਨੇ ਇੱਥੋਂ ਖਤਮ ਕੀਤਾ ਸੀ।
ਦੇਖੋ, ਗੁਰੂ ਰਾਮਦਾਸ ਦਾ ਤੇ ਹੈਗਾ, ਬਸ ਫਿਰ ਉਹਦਾ ਹੀ ਚਾਹੀਦਾ।
ਜੀ। ਹੂੰ
ਇਹ ਹੱਥ ਦੇ ਸੱਜੇ ਖੱਬੇ ਹੁੰਦੇ ਰਹਿਣੇ, ਇਹਨਾਂ ਹੱਥਾਂ ਦਾ ਨਾ ਤੁਸੀਂ ਕੋਈ ਵਿਸ਼ਵਾਸ ਕਰੋ, ਇਹਨਾਂ ਦਾ ਤੇ ਪਤਾ ਨਹੀਂ ਕੋਈ ਕਿਸ ਕਾਰਨ ਜਾਂਦਾ, ਕਿਸ ਕਾਰਨ ਨਹੀਂ ਜਾਂਦਾ।
ਹੂੰ ਜੀ
ਪਰ ਜਿਹੜਾ ਹੱਥ ਸਥਾਈ ਰਹਿਣਾ, ਉਹ ਵੀ ਹੱਥ ਇਸ ਤਰੀਕੇ ਨਾਲ ਕਿ ਤੁਹਾਨੂੰ ਉਹਦੀ ਜਿਹੜੀ ਸਹਿਜਤਾ ਆ, ਜਿਹੜਾ ਉਹਦਾ ਸੰਦੇਸ਼ ਆ, ਤੁਸੀਂ ਉੱਤੇ ਕੰਮ ਕਰ ਸਕੋ।
ਜੀ। ਹੂੰ ਹੂੰ
ਮੈਂ ਹਮੇਸ਼ਾ ਹੀ ਜਿਹੜੇ ਚਾਰ ਦਰਵਾਜ਼ੇ ਨੇ ਉਹਨਾਂ ਦੇ ਹਿਸਾਬ ਨਾਲ ਕੰਮ ਕਰੀਦਾ ਕਿ ਸਾਰੇ ਵਰਗਾਂ ਦਾ ਬਰਾਬਰ ਸਤਿਕਾਰ ਹੈ।
ਜੀ।
ਨਿਉ ਕੇ ਰਹੋ ਨਿਮਰਤਾ ਦੇ ਨਾਲ, ਵਿਸ਼ਾਲ ਸਮੁੰਦਰ ਜਿਹੜੇ ਆਪਣੇ ਪਵਿੱਤਰ ਸਰੋਵਰ ਨੇ, ਵਿਸ਼ਾਲ ਹਿਰਦਾ ਤੁਹਾਡਾ ਹੋਣਾ ਚਾਹੀਦਾ।
ਹੂੰ ਹੂੰ ਜੀ। ਜੀ।
ਔਰ ਜਿਹੜੀ ਸੰਤ ਮੀਆਂ ਮੀਰ ਜੀ ਨੇ ਨੀਂਹ ਰੱਖੀ ਹੈ, ਸਾਂਝੀਵਾਲਤਾ ਦਾ ਸਾਡਾ ਸੰਦੇਸ਼ ਹੈ।
ਹੂੰ ਜੀ।
ਸੋ ਇਹਨਾਂ ਦਾ ਹੱਥ ਨਹੀਂ ਤੁਹਾਡੇ ਤੋਂ ਉਤਰਨਾ ਚਾਹੀਦਾ।
ਬਾਕੀ ਹੱਥ ਤੇ ਆਉਂਦੇ ਜਾਂਦੇ ਰਹਿਣੇ, ਉਹਨਾਂ ਦੀ ਕੋਈ ਗੱਲ ਨਹੀਂ।
ਜੀ। ਚਲੋ ਹੱਥਾਂ ਦੀ ਗੱਲ ਨਾ ਕਰੀਏ, ਮੋਢਿਆਂ ਦੀ ਗੱਲ ਕਰੀਏ ਤਾਂ ਨਵਜੋਤ ਸਿੰਘ ਸਿੱਧੂ, ਚਲੋ ਨਿੱਜੀ ਮਜਬੂਰੀ ਵੀ ਆ ਉਹਨਾਂ ਦੀ, ਉਹਨਾਂ ਦੇ ਪਤਨੀ ਮੈਡਮ ਨਵਜੋਤ ਕੌਰ ਜਿਹੜੇ ਨੇ ਉਹ ਬਿਮਾਰ ਚੱਲ ਰਹੇ ਨੇ, ਪਰ ਉਹ ਚੋਣ ਮੈਦਾਨ 'ਚ ਨਹੀਂ ਹੈਗੇ, ਉਹ ਮੋਢਾ ਨਾਲ ਨਹੀਂ ਹੈਗਾ।
ਨਹੀਂ, ਬਿਲਕੁਲ ਨਾਲ ਹੈ ਜੀ, ਉਹਨਾਂ ਦੀ ਸਮੁੱਚੀ ਟੀਮ ਕੰਮ ਕਰ ਰਹੀ ਹੈ ਔਰ ਮੇਰਾ ਖਿਆਲ ਵਿਦ ਇਨ ਡੇਜ਼ ਜਦੋਂ ਵੀ ਉਹਨਾਂ ਨੂੰ ਉੱਥੋਂ ਆਈ ਪੀ ਐਲ ਤੋਂ ਛੁੱਟੀ ਹੋਈ, ਉਹ ਆ ਰਹੇ ਨੇ।
ਹੂੰ
ਮੇਰਾ ਕੱਲ੍ਹ ਜਾਂ ਪਰਸੋਂ ਜਦੋਂ ਵੀ ਉਹਨਾਂ ਦਾ ਟਾਈਮ ਹੈ ਆਉਣਗੇ।
ਜੀ। ਕੁਝ ਸਮਾਂ ਪਹਿਲਾਂ ਹੀ, ਚੰਦ ਮਿੰਟ ਜਾਂ ਘੰਟੇ ਪਹਿਲਾਂ ਹੀ ਕੁਲਦੀਪ ਸਿੰਘ ਧਾਲੀਵਾਲ ਨਾਲ ਵੀ ਅਸੀਂ ਇਸੇ ਪੋਜੀਸ਼ਨ 'ਚ ਹੀ ਸੀਗੇ, ਗੱਡੀ 'ਚ ਇੰਟਰਵਿਊ ਕਰ ਰਹੇ ਸੀ। ਉਹਨਾਂ ਨੇ ਕਿਹਾ ਕਿ ਔਜਲਾ ਸਾਹਿਬ ਨੇ ਕੁਝ ਨਹੀਂ ਕੀਤਾ ਪੰਜ ਸਾਲਾਂ 'ਚ, ਉਹਨਾਂ ਨੇ ਉਹਨਾਂ ਦਾ ਦਫ਼ਤਰ ਵੀ ਗੰਦੇ ਨਾਲੇ ਤੇ ਆ, ਉਹਨਾਂ ਦਾ ਘਰ ਵੀ ਗੰਦੇ ਨਾਲੇ ਤੇ, ਉਹ ਗੰਦਿਆਂ ਨਾਲੇ ਨਹੀਂ ਹੀ ਨਹੀਂ ਕੱਢ ਸਕੇ ਸ਼ਹਿਰ 'ਚੋਂ।
ਗੱਲ ਇਹ ਹੈ, ਅੱਗੇ ਨਾ ਕਿਸੇ ਤੇ ਬਲੇਮ ਲੱਗਦਾ ਹੁੰਦਾ ਸੀ ਕਿ ਕਰਪਟ ਹੈ, ਜਿਹੜੇ ਕਿ ਆਮ ਲੋਕਾਂ ਦੇ ਅੱਜ ਵੀ ਲੱਗਦੇ ਆ।
ਜੀ ਜੀ।
ਇਹ ਲੱਗਦਾ ਹੈ ਵੀ ਇਹ ਦਬੰਗ ਹੈ, ਇੱਕ ਝੂਠੇ ਪਰਚੇ ਕਰਾਉਂਦਾ ਹੈ, ਇੰਨੀ ਗੰਦੀ ਰਾਜਨੀਤੀ ਕਰਦਾ।
ਹੂੰ
ਚਲੋ ਇਹਨਾਂ ਚੋਂ ਤਾਂ ਰੱਬ ਨੇ ਸਕੂਨ ਦਿੱਤਾ ਵੀ ਇਹਨਾਂ ਚੋਂ ਤੇ ਮੇਰੀ ਛੁਟਕਾਰਾ ਹੋਇਆ।
ਜੀ।
ਹੁਣ ਰਹਿ ਗਈ ਡਿਵੈਲਪਮੈਂਟ ਦੀ ਕੰਮ।
ਜੀ।
ਦੇਖੋ, ਜਿਹੜਾ ਗੰਦਾ ਨਾਲਾ ਹੈ, ਇਹ ਸਟੇਟ ਸਬਜੈਕਟ ਹੈ।
ਜੀ।
ਅਸੀਂ ਤੇ ਇਹਦੀ ਪਾਰਲੀਮੈਂਟ 'ਚ ਆਵਾਜ਼ ਰੱਖੀ ਹੈ। ਮੈਂ ਤੇ ਅੱਜ ਦਾ ਉੱਨੀ ਸੌ ਬਾਨਵੇਂ ਦੀ ਇਹਦੀ ਲੜਾਈ ਲੜ ਰਹੇ ਹਾਂ।
ਹੂੰ
ਸੀਵਰੇਜ ਲਈ ਪੈਸੇ ਡਾਕਟਰ ਮਨਮੋਹਨ ਸਿੰਘ ਦੇ ਕੇ ਗਏ ਦੋ ਹਜ਼ਾਰ ਛੇ 'ਚ, ਅਕਾਲੀ BJP ਸਰਕਾਰ ਤੋਂ ਸੀਵਰੇਜ ਨਹੀਂ ਪਿਆ।
ਜੀ। ਜੀ।
ਸੋ ਦੂਜੀ ਗੱਲ ਇਹ ਹੈ ਕਿ ਇਹ ਜਿਹੜਾ ਨਾਲਾ ਹੈ, ਇਹਨੂੰ ਇਹਦਾ ਪ੍ਰੋਜੈਕਟ ਜਿਹੜਾ ਹੈ ਹੁਣ ਬਣ ਕੇ ਤਿਆਰ ਹੋ ਗਿਆ। ਉਹ ਵੀ ਪਾਰਲੀਮੈਂਟ 'ਚ ਦੋ ਵਾਰੀ ਬੂਹਾ ਖੜਕਾਇਆ ਤੇ ਉਹਨਾਂ ਨੇ ਖਿਚਾਈ ਕੀਤੀ ਸਟੇਟ ਦੀ ਕਿ ਬਣਾ ਕੇ ਕਿਉਂ ਨਹੀਂ ਦਿੰਦੇ।
ਜੀ। ਜੀ।
ਬਣਾਉਣਾ ਸਟੇਟ ਨੇ, ਲੋਕਲ ਬਾਡੀ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ।
ਹੂੰ ਜੀ।
ਸੋ ਧਾਰੀਵਾਲ ਸਾਹਿਬ ਨੂੰ ਮੈਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਭਾਈ ਸਾਹਿਬ, ਤੁਹਾਡੀ ਸਰਕਾਰ ਹੈ, ਹੋਮ ਮਿਨਿਸਟਰੀ ਤੁਹਾਡੇ ਕੋਲ ਹੈ, ਪੁਲਿਸ ਤੁਹਾਡੇ ਅੰਡਰ ਹੈ।
ਹੂੰ
ਤੁਹਾਨੂੰ ਡਰੱਗ ਦਾ ਪਤਾ ਅੰਮ੍ਰਿਤਸਰ 'ਚ ਕੀ ਹਾਲ ਹੈ? ਇਹ ਨਾਲੇ ਤੇ ਬੰਦ ਹੋ ਜਾਣੇ ਆ ਔਰ ਹੋਣ ਜਾ ਰਹੇ ਆ।
ਹੂੰ
ਤੇ ਜਿਹੜੇ ਡਰੱਗ ਦੇ ਨਾਲੇ ਆ, ਜਿਹੜੇ ਰੋਜ਼ ਰੋਜ਼ ਜ਼ਿੰਦਗੀਆਂ ਮਰਨੀਆਂ ਨੇ ਜਿਹਦੇ ਨਾਲ, ਉਹਦਾ ਤੁਹਾਨੂੰ ਪਤਾ ਇਸ ਗੱਲ ਦਾ? ਕੀ ਤੁਹਾਨੂੰ ਇਹ ਪਤਾ ਹੈ ਕਿ ਸ਼ਹਿਰ ਦੇ ਵਿੱਚ ਸਰਕਾਰ ਹੈ ਨਹੀਂ, ਦੋ ਸਾਲ ਹੋ ਗਏ ਆ, ਕਾਰਪੋਰੇਸ਼ਨ ਇਲੈਕਸ਼ਨ ਨਹੀਂ ਹੋਈ, ਅੱਜ ਇਹਨਾਂ ਨੂੰ ਹਰ ਥਾਂ ਲੋਕੀ ਭਾਈ ਸਾਹਿਬ ਕੌਂਸਲਰ ਲੱਭ ਲਓ ਆ, ਚਲੋ ਕਾਰਪੋਰੇਸ਼ਨ ਹਾਊਸ ਨੂੰ ਮੋੜੀ ਜਰਾ ਆਪਾਂ ਪਤਾ ਕਰ ਲਈਏ ਵੀ ਮੇਅਰ ਹੈਗਾ ਇੱਥੇ, ਚੱਲੀਏ ਆਪਾਂ।
ਉਹ ਤਾਂ ਕਹਿੰਦੇ ਐਮਐਲਏ ਸਾਡੇ ਹੀ ਨੇ ਸਾਰੇ। ਜੀ। ਚਲੋ ਚਲੋ ਉਹ ਤਾਂ ਕਹਿੰਦੇ ਆਪਾਂ ਇਲੈਕਸ਼ਨ ਦਾ ਇਲੈਕਸ਼ਨ ਦਾ ਟਾਈਮ ਹੈ।
ਉਹਨਾਂ ਦੇ ਕਹਿਣ ਨੂੰ ਨਹੀਂ ਸਾਹਿਬ, ਉਹਨਾਂ ਦੇ ਕਹਿਣ ਨੂੰ ਨਹੀਂ।
ਜੀ ਜੀ।
ਦੇਖੋ, ਇਹੋ ਹੀ ਤੇ ਮੈਂ ਤੁਹਾਨੂੰ ਕਹਿ ਰਿਹਾ ਵੀ ਇਹ ਲੋਕਾਂ ਦਾ ਜਿਹੜਾ ਸੌਫਟਵੇਅਰ ਬੜਾ ਸਲੋ ਹੋ ਗਿਆ ਰਾਜਨੀਤੀ ਨੂੰ ਲੈ ਕੇ।
ਹੂੰ
ਇਹ ਝੂਠ ਦੀ ਰਾਜਨੀਤੀ ਕਰਦੇ ਆ ਵੀ ਸ਼ਾਇਦ ਧਾਰੀਵਾਲ ਸਾਹਿਬ ਇਹ ਇਹ ਪੇਸ਼ ਆ ਰਹੇ ਕਿ ਜਿਵੇਂ ਲਾਈਕ ਏ ਸੇਂਟ, ਕਿ ਜੋ ਮੈਂ ਕਹਿਤਾ ਲੋਕਾਂ ਮੰਨ ਲੈਣਾ।
ਜੀ।
ਇਹ ਮੰਨਣਾ ਨਹੀਂ ਲੋਕਾਂ ਨੇ।
ਹੂੰ ਹੂੰ
ਧਾਰੀਵਾਲ ਸਾਹਿਬ, ਲੋਕਾਂ ਨੂੰ ਸਭ ਪਤਾ ਹੈ।
ਜੀ।
ਅੱਜ ਕਾਰਪੋਰੇਸ਼ਨ ਮੇਅਰ ਹੈ ਨਹੀਂਗਾ, ਕਾਉਂਸਲਰ ਹੈ ਨਹੀਂ, ਤੇ ਲੋਕਾਂ ਨੂੰ ਪਤਾ ਹੈ।
ਜੀ।
ਤੁਹਾਡੇ ਆਖਿਆ ਕੀ ਹੋ ਜਾਣਾ ਉੱਥੇ?
ਜੀ।
ਅਨ ਐਲਾਨੀ ਹੋਈ ਐਮਰਜੈਂਸੀ ਤੁਸੀਂ ਅੰਮ੍ਰਿਤਸਰ ਚਲਾਈ ਹੋਈ। ਸੋ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ, ਤੁਸੀਂ ਉਹਦੀ ਗੱਲ ਕਰੋ ਕਿ ਉਹ ਪੂਰੇ ਕੀਤੇ। ਝੂਠ ਮਾਰਨ ਦਾ ਇੱਕ ਤੁਸੀਂ ਤਰੀਕਾ ਫੜਿਆ, ਤੁਸੀਂ ਇਸ਼ਤਿਹਾਰ ਦੇ ਕੇ ਸਮਝ ਲੈਂਦੇ ਕਿ ਤੁਹਾਡੀ ਰਾਜਨੀਤੀ ਵਧੀਆ ਹੋ ਜਾਊਗੀ।
ਹੂੰ
ਇਸ਼ਤਿਹਾਰ ਨਾਲ ਵਧੀਆ ਰਾਜਨੀਤੀ ਨਹੀਂ ਹੋਣੀ। ਹੁਣ ਦੇਖੋ, ਅੱਜ ਡਰੱਗ ਹੈ, ਇਹਨਾਂ ਨੂੰ ਚਾਹੀਦਾ ਸੀ ਐਸਐਸਪੀ ਨੂੰ ਖਿੱਚੋ, ਡੀਜੀਪੀ ਨੂੰ ਖਿੱਚੋ। ਅੱਜ ਇਹਨਾਂ ਦੇ ਐਮਐਲਏ ਕਹਿ ਰਹੇ ਨੇ ਕਿ ਰਾਘਵ ਚੱਢੇ ਦਾ ਡਰੱਗ ਅੰਮ੍ਰਿਤਸਰ ਚ ਵਿਕ ਰਿਹਾ, ਇਹਨਾਂ ਦੇ ਐਮਪੀ ਦਾ।
ਹੂੰ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕਰ।
ਕੁੰਵਰ ਵਿਜੇ ਪ੍ਰਤਾਪ ਨੇ ਔਨ ਰਿਕਾਰਡ ਕਿਹਾ, ਧਾਰੀਵਾਲ ਦੇ ਸਾਹਮਣੇ ਬਹਿ ਕੇ ਕਿਹਾ। ਕੋਈ ਜਵਾਬ ਹੈ ਇਹਨਾਂ ਕੋਲ? ਔਰ ਉਹ ਸੱਚ ਕਿਹਾ ਉਹਨੇ, ਕੋਈ ਝੂਠ ਨਹੀਂਗਾ। ਇਹਦੀ ਮੈਂ ਪੁਖਤਾ ਉਹਦੀ ਅਸੀਂ ਦਸੰਬਰ 'ਚ ਵੀ ਰੌਲਾ ਪਾਇਆ ਸੀ ਇਸ ਗੱਲ ਦਾ।
ਜੀ।
ਮੈਂ ਖੁਦ ਚਿੱਠੀਆਂ ਪੰਜ ਸੀਐਮ ਨੂੰ ਲਿਖ ਕੇ ਲਿਖ ਚੁੱਕਾ ਵੀ ਆਹ ਹਾਲਾਤ ਹੈ ਇੱਥੇ ਗੰਦ ਦਾ, ਪਰ ਨਹੀਂ ਕੋਈ ਅਸਰ ਕਰਦਾ।
ਜੀ। ਹੂੰ
ਧਾਰੀਵਾਲ ਸਾਹਿਬ, ਉਹਦੇ ਬਾਰੇ ਕੀ ਜਵਾਬ ਹੈ? ਧਾਰੀਵਾਲ ਸਾਹਿਬ, ਚੈੱਕ ਕਰੋ ਐਸਐਸਪੀ ਨੂੰ, ਆਈਜੀ ਨੂੰ, ਡੀਆਈਜੀ ਨੂੰ।
ਹੂੰ
ਇਹ ਤੇ ਵਿਚਾਰੇ ਜਿਹੜੇ ਛੇ ਸੌ ਰੁਪਇਆ ਮਹੀਨਾ ਲੈਂਦੇ ਆ, ਉਹ ਜਿਹੜੀ ਅੱਗ ਤੇ ਵਿਚਾਰੀਆਂ ਧੂੰਆਂ ਅੱਖਾਂ 'ਚ ਪੈਂਦਾ ਤੇ ਉਹ ਸਬਜ਼ੀ ਬਣਾਉਂਦੀਆਂ ਨੇ, ਸਬਜ਼ੀ ਚੈੱਕ ਕਰਨ ਤੁਰ ਪੈਂਦੇ, ਕੜਛੀ ਮਾਰਦੇ ਆ, ਇਹ 'ਚ ਲਸਣ ਹੈ ਨਹੀਂ, ਇਹ 'ਚ ਟਮਾਟਰ ਹੈ ਨਹੀਂ ਗੀ।
ਜੀ
ਉਹ ਬੀਬੀ ਕਹਿੰਦੀ ਵੀ ਦੋ ਸੌ ਰੁਪਏ ਕਿਲੋ ਆ, ਮੈਂ ਘਰੋਂ ਲਿਆ ਕੇ ਪਾਤਾ, ਛੇ ਸੌ ਤਨਖਾਹ ਆ, ਦੋ ਸੌ ਦੇ ਟਮਾਟਰ ਹੈ।
ਜੀ।
ਸੋ ਇਹਨਾਂ ਲੋਕਾਂ ਨੂੰ ਤੁਸੀਂ ਕੁਝ ਨਹੀਂ ਕਰ ਸਕਦੇ, ਇਹਨਾਂ ਦਾ ਇਲਾਜ ਹੀ ਕੋਈ ਨਹੀਂ ਹੈਗਾ, ਕਿਉਂਕਿ ਇਹ ਬਣੇ ਝੂਠ ਦੇ ਉੱਤੇ। ਦੇਖੋ, ਜਿੰਨਾ ਚਿਰ ਤੁਸੀਂ ਸੱਚ ਨਹੀਂ ਬੋਲੋਗੇ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਯਕੀਨ ਨਹੀਂ ਕਰਨਾ। ਇਹਦਾ ਰਿਜ਼ਲਟ ਇਹਨਾਂ ਨੂੰ ਮਿਲ ਹੀ ਜਾਣਾ ਇਲੈਕਸ਼ਨ 'ਚ।
ਭਾਰਤੀ ਜਨਤਾ ਪਾਰਟੀ ਵੱਲੋਂ ਹਮੇਸ਼ਾ ਦੀ ਤਰ੍ਹਾਂ ਹੀ ਇੱਕ ਵੱਡਾ ਚਿਹਰਾ ਇੱਥੋਂ ਦੇ ਦਿੱਤਾ ਗਿਆ ਹੈ। ਅਰੁਣ ਜੇਟਲੀ ਸਾਹਿਬ ਤੋਂ ਸ਼ੁਰੂ ਕਰ ਲਈਏ, ਹਰਦੀਪ ਪੁਰੀ ਸਾਹਿਬ, ਹੁਣ ਤਰਨਜੀਤ ਸੰਧੂ ਸਮੁੰਦਰੀ ਹੋਣੀ ਆ ਗਏ ਨੇ। ਕਿਸ ਤਰ੍ਹਾਂ ਮੰਨਦੇ ਹੋ ਕਿ ਹਾਲਾਂਕਿ ਭਾਰਤੀ ਜਨਤਾ ਪਾਰਟੀ ਦਾ ਭਾਵੇਂ ਜਿੱਤੇ ਹਾਰੇ ਹਾਰੇ ਹੀ ਨੇ ਪਿਛਲੇ ਤਿੰਨੋਂ ਬੰਦੇ ਜਿਹੜੇ ਨਾਂ ਲਏ ਨੇ, ਮਰਹੂਮ ਅਰੁਣ ਜੇਟਲੀ ਵੀ ਸ਼ਾਮਲ ਨੇ, ਪਰ ਉਹ ਮੁੜ ਕੇ ਮੰਤਰੀ ਜ਼ਰੂਰ ਬਣ ਗਏ।
ਦੇਖੋ, ਇਹ ਸੰਵਿਧਾਨ ਉਹਨਾਂ ਨੂੰ ਅਲਾਉ ਕਰਦਾ ਹੈ, ਉਹ ਬਣ ਗਏ, ਉਹ ਕੋਈ ਵੀ ਬਣ ਸਕਦਾ।
ਹੂੰ ਜੀ।
ਪਰ ਪਰ ਹਮੇਸ਼ਾ ਹੀ ਉਹ ਪਰ
ਪਰ ਅੰਮ੍ਰਿਤਸਰ ਦਾ ਮੈਂਡੇਟ ਜਿਹੜਾ ਹੈਗਾ ਨਾ, ਉਹ ਬੇਅਰਥਾ ਜਿਹਾ ਹੋ ਜਾਂਦਾ ਫਿਰ ਉਦੋਂ।
ਵਿਅਰਥੇ ਦੀ ਗੱਲ ਕਿਉਂ ਵਿਅਰਥ ਹੋ ਜਾਂਦਾ ਜੀ? ਮੈਂਬਰ ਪਾਰਲੀਮੈਂਟ ਚੁਣ ਕੇ ਗਿਆ ਨਹੀਂ, ਕੰਮ ਹੋਏ ਨਹੀਂ।
ਹੂੰ ਨਹੀਂ, ਤੇ ਜਿਹਨੂੰ ਨਹੀਂ ਨਹੀਂ ਵੋਟ ਪਾਈ ਅੰਮ੍ਰਿਤਸਰੀਆਂ ਨੇ, ਉਹ ਬੰਦਾ ਮੰਤਰੀ ਬਣ ਗਿਆ।
ਔਰ ਨਹੀਂ ਨਹੀਂ ਦੇਖੋ ਦੇਖੋ ਗੱਲ ਇਹ, ਉਹ ਉਹ ਸਰਕਾਰ ਨੂੰ ਸੋਚਣਾ ਚਾਹੀਦਾ ਜਿਹੜੀ ਬਣਾਉਂਦੀ ਹੈ ਵੀ ਕੀ ਅਸੀਂ ਨਾਲੇ ਆਪੋਜੀਸ਼ਨ, ਸਾਨੂੰ ਤੇ ਉਹਨਾਂ ਬਣਾਉਣਾ ਨਹੀਂ ਸੀ, ਉਹਨਾਂ ਦਾ ਕੋਈ ਹੋਏਗਾ ਉਹਨਾਂ ਨਾਲ ਲਗਾਵ।
ਹੂੰ ਜੀ
ਦੇਖੋ, ਅੱਜ ਸਨੀ ਦਿਓਲ ਇੱਥੋਂ ਚੁਣ ਕੇ ਗਿਆ BJP ਦਾ, ਉਹਨੇ ਕੀ ਕਰਤਾ ਜੀ ਗੁਰਦਾਸਪੁਰ 'ਚ, ਹੁਸ਼ਿਆਰਪੁਰ 'ਚ ਕੀ ਹੋ ਗਿਆ?
ਜੀ
ਮੈਨੂੰ ਇੱਕ ਪ੍ਰੋਜੈਕਟ ਦਿਖਾ ਦਿਓ।
ਹੂੰ
ਜੇ ਮੈਂਬਰ ਪਾਰਲੀਮੈਂਟ 'ਚ ਜਾਨ ਹੋਣੀ ਚਾਹੀਦੀ ਹੈ, ਹਾਊਸ ਕੋਈ ਵੀ ਹੋਵੇ, ਹਾਊਸ 'ਚ ਇਹ ਨਹੀਂ ਹੁੰਦਾ ਕਿ congress ਦਾ ਐਮਪੀ ਬੋਲੇ, ਅਕਾਲੀ ਦਲ ਦਾ ਬੋਲੇ, ਇਹ ਨਹੀਂ ਆਂਦੇ।
ਜੀ
ਉਹ ਆਂਦੇ ਮਾਨਨੀ ਸਾਂਸਦ, ਸਤਿਕਾਰਯੋਗ ਮੈਂਬਰ ਪਾਸ ਮੈਂਬਰ ਹਾਊਸ ਦਾ ਮੈਂਬਰ ਹੈ।
ਹੂੰ ਜੀ
ਸੋ ਉੱਥੇ ਕੋਈ ਕੰਮਾਂ ਦੀ ਕੋਈ ਕਮੀ ਨਹੀਂ ਗੀ। ਸੋ ਇਹ ਠੀਕ ਹੈ ਜਿਹੜੀ ਵੱਡੇ ਚਿਹਰੇ ਲਿਆਉਂਦੇ, ਐਤਕੀ ਵੀ ਉਹਨਾਂ ਨੇ ਸੰਧੂ ਸਾਹਿਬ ਲੈ ਕੇ ਆਏ ਨੇ, ਸਰਦਾਰ ਤੇਜਾ ਸਿੰਘ ਸਮੁੰਦਰੀ ਜੀ ਦੀ ਵਿਰਾਸਤ ਹੈ ਉਹ ਕਹਿੰਦੇ ਅਸੀਂ।
ਹੂੰ ਜੀ
ਪਰ ਦੁੱਖ ਲੱਗਦਾ ਕਿ ਜਦੋਂ ਉਹਨਾਂ ਦੀ ਵਿਰਾਸਤ ਸੀ ਇੱਕ ਸੈਕੂਲਰ ਥਾਟ, ਇੱਕ ਇੱਕ ਸਾਰਿਆਂ ਨਾਲ ਮਿਲ ਕੇ ਲੈ ਕੇ ਚੱਲਣਾ, ਔਰ ਇੱਕ ਮਤਲਬ ਲੜਾਈ ਸੀ ਉਹਨਾਂ ਦੀ ਗੋਰਿਆਂ ਦੇ ਨਾਲ ਔਰ ਜਿਹੜੇ ਦੇਸ਼ ਵਿਰੋਧੀ ਤਾਕਤਾਂ ਸੀ।
ਜੀ ਹੂੰ ਜੀ ਜੀ
ਤੇ ਅੱਜ ਜਿਹੜੀ ਤਾਕਤ ਨਾਲ ਬੈਠੇ, ਇਹ ਉਸ ਸਮੇਂ ਦੇ ਦੇਸ਼ ਵਿਰੋਧੀ ਤਾਕਤਾਂ 'ਚ ਗਿਣੀ ਜਾਂਦੀ ਸੀ।
ਹੂੰ
ਔਰ ਔਰ ਵੇਖੋ, ਉਹ ਕਹਿੰਦੇ ਮੈਂ ਅੰਮ੍ਰਿਤਸਰ ਤੇ ਆਹ ਚੀਜ਼ਾਂ ਵੇਖੀਆਂ, ਮੈਂ ਕਰੂੰਗਾ। ਜੋ ਘਰ 'ਚ ਗੰਗਾ ਵਗਦੀ ਸੀ, ਉਹ 'ਚ ਤੇ ਤੁਸੀਂ ਹੱਥ ਧੋਤੇ ਨਾ, ਸੈਕੂਲਰ ਦੇ ਤੁਸੀਂ ਹੋਏ ਨਾ, ਫੋਰਸ ਦੇ ਨਾਲ ਜੁੜੇ ਨਾ, ਥਾਟ ਤੁਹਾਡੀ ਉਹਨਾਂ ਤੱਕ ਗਈ ਨਾ, ਤੁਸੀਂ ਤਾਂ ਉਸ ਤਾਕਤ ਨਾਲ ਖੜ ਕੇ ਜਿਹੜੀ ਕਨਸਟੀਟਿਊਸ਼ਨ ਖਤਮ ਕਰ ਰਹੀ ਹੈ, ਜਿਹਨੇ ਮਨੀਪੁਰ ਵਰਗੀਆਂ ਵੱਡੀਆਂ ਘਟਨਾਵਾਂ ਦਾ ਦੋਸ਼ ਲੱਗਦਾ ਜਿਹਦੇ ਉੱਤੇ, ਤੁਸੀਂ ਤਾਂ ਉਸ ਤਾਕਤ ਨਾਲ ਖੜ ਕੇ ਕਿਤੇ ਸਰਦਾਰ ਤੇਜਾ ਸਿੰਘ ਸਮੁੰਦਰੀ ਵੇਲੇ ਚੀਜ਼ਾਂ ਹੋਈਆਂ ਹੁੰਦੀਆਂ, ਮੈਂ ਦਾਅਵੇ ਨਾਲ ਕਹਿ ਸਕਦਾ ਉਹ ਸਭ ਕੁਝ ਛੱਡ ਕੇ ਬਾਹਰ ਆ ਜਾਂਦੇ।
ਹੂੰ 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 ਹੂੰ
ਇਹਨਾਂ ਨੂੰ ਟਿਕਟਾਂ ਮਿਲੀਆਂ ਇਨਾਮ 'ਚ, ਮੋਦੀ ਸਾਹਿਬ ਦੀਆਂ ਰੈਲੀਆਂ ਕਰਾਉਣ ਦਾ ਇਨਾਮ ਦਿੱਤਾ ਗਿਆ ਟਿਕਟਾਂ ਦਾ।
ਜੀ ਹੂੰ
ਸਾਨੂੰ ਮਿਲਦੀ ਹੈ ਕੰਮ ਕਰਕੇ, ਸਾਨੂੰ ਪੰਜ ਪੰਜ ਸਾਲ ਦਾ ਕੰਮ ਕਰਕੇ ਫਿਰ ਲੋਕ ਡਿਸਾਈਡ ਕਰਦੇ ਕਿ ਇਹਨੂੰ ਪਹਿਲਾਂ ਟਿਕਟ ਦਿਵਾਉਣੀ ਆ ਤੇ ਫਿਰ ਇਹਨੂੰ ਜਿਤਾਉਣਾ ਹੈ।
ਜੀ ਹੂੰ
ਇਹ ਲੋਕ ਡਿਸਾਈਡ ਕਰਦੇ।
ਅਨਿਲ ਜੋਸ਼ੀ ਨੂੰ ਕਿਸ ਤਰ੍ਹਾਂ ਮੰਨਦੇ ਹੋ?
ਠੀਕ ਹੈ, ਉਹ ਵੀ ਇੱਕ ਉਮੀਦਵਾਰ ਨੇ ਇੱਕ ਪਾਰਟੀ ਦੇ।
ਨਹੀਂ, ਉਮੀਦਵਾਰ ਤਾਂ ਹੈਗੇ ਨੇ ਮੁਕਾਬਲੇ 'ਚ। ਤੁਸੀਂ ਜਿਵੇਂ ਮੈਂ ਇਸ ਗੱਲ ਤੋਂ ਹੀ ਮੇਰਾ ਪੈਰਾਮੀਟਰ ਇਹ ਲੱਗ ਰਿਹਾ ਤੁਹਾਡੀ ਇੰਟਰਵਿਊ ਦੇ ਵਿੱਚ ਕਿ ਤੁਸੀਂ ਕਿਸ ਵਿਰੋਧੀ ਉਮੀਦਵਾਰ ਦੇ ਖਿਲਾਫ ਕਿੰਨਾ ਸਮਾਂ ਬੋਲਦੇ ਹੋ। ਤੁਸੀਂ ਸਭ ਤੋਂ ਵੱਧ ਸਮਾਂ ਧਾਲੀਵਾਲ ਸਾਹਿਬ ਤੇ ਬੋਲਿਆ, ਉਸ ਤੋਂ ਥੋੜਾ ਜਿਹਾ ਘੱਟ ਤੁਸੀਂ ਸੰਧੂ ਸਾਹਿਬ ਤੇ ਬੋਲਿਆ।
ਨਹੀਂ ਨਹੀਂ, ਗੱਲ ਇਹ ਗੱਲ ਗੱਲ ਇਹ ਨਹੀਂ ਹੁੰਦੀ, ਗੱਲ ਇਹ ਨਹੀਂ ਜਿਹੜਾ ਜਿਹੜਾ ਜਿੰਨਾ ਜਿੰਨਾ ਦੋਸ਼ੀ ਉਹਦੇ ਦੋਸ਼ ਤੇ ਦੱਸਣਾ ਪਊਗਾ।
ਉੱਥੋਂ ਮੈਂ ਮੰਨ ਰਿਹਾ ਕਿ ਅੰਦਾਜ਼ਾ ਲਾ ਰਿਹਾ ਕਿ ਤੁਹਾਡੇ ਵਾਸਤੇ। ਜੀ।
ਹੁਣ ਡਰੱਗ ਹੈ ਤੇ ਉਹ ਕੀ ਐਕਸਪਲੇਨ ਨਾ ਕਰਾਂ ਵੀ ਡਰੱਗ ਦੀ ਸਮੱਸਿਆ ਕਿਉਂ ਆ, ਐਕਸਪਲੇਨ ਨਾ ਕਰਾਂ ਵੀ ਕਾਰਪੋਰੇਸ਼ਨ ਕਿਉਂ ਆ, ਇਹ ਤੇ ਦੱਸਣਾ ਪਊਗਾ।
ਹੂੰ ਹੂੰ ਹੂੰ
ਹੁਣ ਜੇ ਉਹ ਪਾਵਰ ਚ ਉਹ ਨੇ ਤੇ ਜਿਹੜੇ ਜਿਹੜੇ ਪਾਵਰ ਚ ਨੇ ਉਹਨਾਂ ਨਾਲ ਵੀ ਗੱਲ ਕਰਨੀ ਪਊਗੀ ਤੇ ਜਿਹੜੇ ਪਾਵਰ ਹੰਢਾ ਕੇ ਗਏ ਉਹਨਾਂ ਬਾਰੇ ਵੀ ਦੱਸਣਾ ਪਊਗਾ।
ਜੀ ਜੀ ਹੂੰ ਹੂੰ
ਜੇ ਨਹੀਂ ਦੱਸਾਂਗੇ ਫਿਰ ਤੇ ਕੋਈ ਗੱਲ ਨਹੀਂ। ਤੋ ਜੋਸ਼ੀ ਵੀ ਠੀਕ ਹੈ, ਉਹ ਉਮੀਦਵਾਰ ਨੇ, ਉਹ ਆਪਣੀ ਗੱਲ ਰੱਖ ਰਹੇ ਨੇ।
ਨਹੀਂ ਨਹੀਂ, ਉਹਨਾਂ ਨੂੰ ਕਿੰਨਾ ਕੁ ਮੁਕਾਬਲੇ 'ਚ ਮੰਨਦੇ ਹੋ ਤੁਸੀਂ, ਅਕਾਲੀ ਦਲ ਨੂੰ ਕਹਿ ਲਓ ਜਾਂ?
ਦੇਖੋ, ਮੈਂ ਮੁਕਾਬਲਾ ਮੈਂ ਨਜੂਮੀ ਨਹੀਂ ਹੈਗਾ, ਮੁਕਾਬਲਾ ਤੈਅ ਕਰਨਾ ਲੋਕਾਂ ਨੇ।
ਜੀ
ਦੇਖੋ, ਇਹੀ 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 ਇੱਕ ਖੂਬਸੂਰਤੀ ਤੁਹਾਨੂੰ ਅਪਣਾਉਣੀ ਪਊਗੀ।
ਜੀ
ਜਿਹੜੀ ਗੱਲ ਹੁਣ ਤਿੰਨੇ ਅਸੀਂ ਕਹੀ ਜਾਵਾਂਗੇ ਅਸੀਂ ਜਿੱਤਣੇ ਤੇ ਜਿੱਤ ਕੌਣ ਰਿਹਾ? ਜਿੱਤਣਾ ਤੇ ਇੱਕ ਨਹੀਂ ਹੈ, ਤੇ ਤੈਅ ਕਿੰਨੇ ਕਰਨਾ ਜਿੱਤ ਜਿੱਤ ਤੈਅ ਕਿੰਨੇ ਕਰਨੀ?
ਹੂੰ ਲੋਕਾਂ ਨੇ।
ਲੋਕਾਂ ਨੇ। ਤੇ ਮੈਂ ਮੈਂ ਤੇ ਇਹੀ ਗੱਲ ਕਹਿੰਦਾ, ਮੁਕਾਬਲਾ ਵੀ ਲੋਕਾਂ ਨੇ ਤੈਅ ਕਰਨਾ ਤੇ ਜਿੱਤ ਵੀ ਲੋਕਾਂ ਨੇ ਤੈਅ ਕਰਨੀ।
ਜੀ
ਤੁਸੀਂ ਇਹੀ ਕੈਮਰਾ ਲੈ ਕੇ ਲੋਕਾਂ 'ਚ ਜਾਓ, ਉਹ ਤੁਹਾਨੂੰ ਮੇਰੇ ਬਾਰੇ ਜ਼ਿਆਦਾ ਬੈਟਰ ਦੱਸ ਸਕਦੇ ਕਿ ਮੁਕਾਬਲਾ ਕਿਹਦੇ 'ਚ ਹੈ।
ਜੀ ਜੀ
ਬਾਕੀ ਜਿੱਥੇ ਤੱਕ ਹਰ ਕਿਸੇ ਬੰਦੇ ਨੇ, ਮੈਂ ਤੁਹਾਨੂੰ ਫਿਰ ਕਹਿਣਾ ਕਿ ਝੂਠ ਦੀ ਰਾਜਨੀਤੀ ਤੋਂ ਕਿਨਾਰਾ ਕਰਨਾ ਪਊ ਤੁਹਾਨੂੰ।
ਜੀ
ਬਹੁਤ ਲੋਕ ਹੁਣ ਨਾ ਇਸ ਵੇਲੇ ਉਹ ਚੀਜ਼ਾਂ ਨਹੀਂ ਰਹਿ ਗਈਆਂ। ਹੁਣ ਤੁਸੀਂ ਕਹੋਗੇ ਕਿ ਮੈਂ ਗੁਰਜੀਤ ਸਾਰਾ ਕੁਝ ਕਹਿ ਰਿਹਾ ਸੱਚ ਹੈ।
ਜੀ
ਅਸੀਂ ਤਾਂ ਤੁਹਾਨੂੰ ਜਿਹੜੀ ਗੱਲ ਕਵਾਂਗੇ ਔਨ ਰਿਕਾਰਡ ਹੈ, ਪਾਰਲੀਮੈਂਟ ਦੇ ਅੰਦਰ ਵੀ, ਪਾਰਲੀਮੈਂਟ ਦੇ ਬਾਹਰ ਵੀ। ਜੇ ਕੋਈ ਪ੍ਰੋਜੈਕਟ ਕਹਿ ਰਹੇ ਆ ਉਹ ਬਣ ਰਹੇ ਨੇ, ਇਹ ਨਹੀਂ ਗੱਲ ਵੀ ਬਣ ਰਿਹਾ ਆਏਗਾ।
ਜੀ
ਜਿਹੜੇ ਆਉਣ ਵਾਲੇ ਉਹ ਵੀ ਕਹਿ ਦੇਣਗੇ ਆਏ, ਜਿਹੜੇ ਸਾਡੇ ਤੋਂ ਪਹਿਲਾਂ ਚੱਲ ਰਹੇ ਸੀ ਅਸੀਂ ਇਹ ਵੀ ਕਵਾਂਗੇ ਪਹਿਲਾਂ ਕੀਤੇ, ਅਸੀਂ ਕੰਪਲੀਟ ਕਰਾਏ। ਇਹ ਤੁਹਾਨੂੰ ਇਹ ਚੀਜ਼ਾਂ ਦਾ ਤੁਹਾਨੂੰ ਐਤਕੀ ਕਰਨਾ ਪਏਗਾ। ਐਕਚੁਅਲ ਕੀ ਜਿਹੜਾ ਪੋਲੀਟੀਕਲ ਬੰਦਾ ਨਾ, ਉਹਦਾ ਸੌਫਟਵੇਅਰ ਸਲੋ ਹੋ ਗਿਆ।
ਹੂੰ
ਜਿਹਦਾ ਟੈਲੀਫੋਨ ਦਾ ਸੌਫਟਵੇਅਰ ਆਪਾਂ ਅਪਡੇਟ ਕਰਦੇ ਜਦੋਂ ਬਹੁਤੇ ਹੈਂਗ ਹੋ ਜਾਂਦੀ ਕਾਲ, ਅਪਡੇਟ ਕਰਨਾ ਪੈਂਦਾ।
ਹਾਂ, ਅਪਡੇਟ ਕਰਨਾ ਹੁੰਦਾ। ਜੀ ਜੀ ਜੀ
ਇਹਨਾਂ ਦਾ ਸੌਫਟਵੇਅਰ ਬੇਸਿਕਲੀ ਅਪਡੇਟ ਹੋਣ ਵਾਲਾ ਆ। ਇਹ ਗੱਲ ਸਮਝ ਨਹੀਂ ਪਾ ਰਹੇ। ਬਾਨਵੇਂ ਸੀਟਾਂ ਜਦੋਂ ਆਈਆਂ ਸੀ ਨਾ punjab ਦੇ ਵਿੱਚ, ਕੋਈ ਕੋਈ ਗਿਣਦਾ ਸੀ ਇਹਨਾਂ ਨੂੰ ਕੋਈ ਆਊਗਾ?
ਹੂੰ ਜੀ ਨਹੀਂ ਕਹਿੰਦਾ ਸੀ।
ਮੈਂ ਨਾ ਬੂਥ ਨਹੀਂ ਲੱਗੇ, ਲੋਕਾਂ ਵੋਟਾਂ ਪਾਤੀਆਂ ਸੀ।
ਜੀ ਜੀ
ਠੀਕ ਹੈ ਜੀ। ਫੇਰ ਇਹ ਵੀ ਸੁਣ ਲਓ, ਜਦੋਂ ਇਹਨਾਂ ਨੇ ਝੂਠ ਝੂਠ ਦਾ ਕੰਮ ਕੀਤਾ ਤੇ ਤਿੰਨਾਂ ਮਹੀਨਿਆਂ ਬਾਅਦ ਇਹਨਾਂ ਦਾ ਵੀ ਐਮਪੀ ਹਰਾਤਾ ਲੋਕਾਂ ਨੇ।
ਹੂੰ ਸੰਗਰੂਰ ਤੋਂ।
ਯੈਸ, ਇਹ ਤੁਹਾਨੂੰ ਤੁਹਾਨੂੰ ਸੋਚਣਾ ਪਊਗਾ ਕਿ ਰਾਜਨੀਤੀ ਦੀ ਦਿਸ਼ਾ ਬਹੁਤ ਸਪੀਡ ਦੇ ਨਾਲ ਚੇਂਜ ਹੋ ਰਹੀ ਹੈ ਔਰ ਇਹ ਲੋਕ ਉੱਥੇ ਹੀ ਅੜੇ ਆ।
ਜੀ ਜੀ
ਹੁਣ ਦੇਖੋ, ਤਿੰਨਾਂ ਦੇ ਤਿੰਨਾਂ ਦਾ ਟਾਰਗੇਟ, ਤਿੰਨਾਂ ਦੇ ਭਾਸ਼ਣ ਸੁਣ ਲਓ, ਕੌਣ ਟਾਰਗੇਟ ਤੇ ਆ? ਦਸ। ਮੈਂ ਤੁਸੀਂ ਮੈਨੂੰ ਸਵਾਲ ਕੀਤਾ, ਮੈਂ ਕਦੀ ਵੀ ਨਹੀਂ, ਮੈਂ ਸਿਟਿੰਗ ਐਮਪੀ ਹਾਂ ਨਹੀਂ, but sitting M P sitting M P ਦਾ ਕੋਈ ਕੰਮ ਦੱਸੋ ਵੀ ਘੱਟ ਹੋਇਆ, ਉਹ ਤੇ ਮੰਨਿਆ।
ਤੁਸੀਂ ਸਿਟਿੰਗ ਸਿਟਿੰਗ ਐਮਪੀ ਹੋ। ਹਾਂ ਜੀ, ਮਤਲਬ ਤੁਸੀਂ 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 ਜਿਸ ਤਰ੍ਹਾਂ ਕੌਨਫੀਡੈਂਟ ਲੱਗ ਰਹੇ ਹੋ ਤਾਂ ਮੈਨੂੰ ਲੱਗਦਾ ਤੁਸੀਂ ਕੁਲਦੀਪ ਸਿੰਘ ਧਾਲੀਵਾਲ ਦੀ ਜਿਹੜੀ ਕੈਬਨਿਟ ਮੰਤਰੀ ਦੀ ਕੁਰਸੀ ਨੂੰ ਹੋਰ ਮਜ਼ਬੂਤ ਹੀ ਕਰ ਰਹੇ ਹੋ ਕਿ ਉਹ ਕੈਬਨਿਟ ਮੰਤਰੀ ਹੀ ਰਹਿਣ ਉਹ।
ਵੇਖੋ ਅੰਮ੍ਰਿਤਸਰ ਨੂੰ ਮੈਂ ਤੇ ਮੈਂ ਤੇ ਸੀਐਮ ਮਿਲੇ ਸੀ ਇੱਕ ਉਦਘਾਟਨ ਤੇ ਸਾਡੇ ਇੱਥੇ, ਅਸੀਂ ਪੁਲ ਬਣਾਇਆ ਸੀ ਆਪਣਾ ਰੇਲਵੇ ਦੇ ਉੱਤੇ ਪੁਲ ਬਣਾਇਆ ਸੀ, ਤੇ ਮੈਂ ਤਾਂ ਉਹਨਾਂ ਨੂੰ ਕਿਹਾ ਸੀ ਸਾਡੇ ਦੇ ਅੱਗੇ ਮੰਤਰੀ ਘੱਟ, ਇੱਕ ਅੱਧਾ ਮੰਤਰੀ ਦੇ ਦਿਓ ਸਾਨੂੰ ਹੋਰ।
ਜੀ ਜੀ ਹਾਂ ਹਾਂ ਜੀ ਜੀ
ਤੇ ਹੋਰ ਤੇ ਕੀ ਦੇਣਾ, ਉਹਨਾਂ ਕੋਲ ਧਾਰੀਵਾਲ ਸਾਹਿਬ ਨੂੰ ਡਿਮੋਸ਼ਨ ਤੇ ਕਰਤਾ ਤੇ ਨਿੱਝਰ ਸਾਹਿਬ ਦੀ ਉਹਨਾਂ ਮਿਨਿਸਟਰੀ ਵੀ ਲੈ ਲਈ, ਤੇ ਧਾਰੀਵਾਲ ਸਾਹਿਬ ਮੰਤਰੀ ਰਹਿਣ ਬਣੇ, ਮੈਨੂੰ ਚੰਗਾ ਲੱਗੂਗਾ ਕੰਮਕਾਜ ਕਰਨ।
ਜੀ
ਨਾਲੇ ਉਹ ਕਹਿੰਦੇ ਕਾਬਲੀਅਤ ਬਹੁਤ ਜ਼ਿਆਦੀ ਹੈ ਤੇ ਸਗੋਂ ਕੈਬਨਿਟ 'ਚ ਇੱਥੇ ਤੇ ਜ਼ਿਆਦਾ ਕੰਮ ਜਿਹੜੇ ਜਿਹੜੀਆਂ ਗੱਲਾਂ ਕਰ ਰਹੇ ਆ ਨਾਲਿਆਂ ਦੀਆਂ, ਗੰਦਿਆਂ ਨਾਲਿਆਂ ਦੀਆਂ ਜਾਂ ਕੋਈ ਵੀ, ਇਹ ਕੰਮ ਹੀ ਇਹਨਾਂ ਦੇ ਆ।
ਹੂੰ ਹੂੰ
ਸੋ ਕਰ ਦਿਓ ਕੈਬਨਿਟ 'ਚ ਰਹਿ ਕੇ, ਐਮਪੀ ਰਹਿ ਕੇ ਤੇ ਫਿਰ ਨਹੀਂ ਤੁਹਾਡੇ ਕੋਈ ਚੀਜ਼ਾਂ ਹੋਣੀਆਂ, ਕਿਉਂਕਿ ਤੁਹਾਡੇ ਕੋਲ ਤੱਕ ਪਹੁੰਚ ਨਹੀਂ ਪੈਣੀ।
ਹੂੰ
ਇਹ ਤੇ ਦਾਸ ਨੇ ਤੇ ਕਰ ਲਿਆ ਕੰਮ, ਉਹਦਾ ਤੇ ਹੁਣ ਪ੍ਰੋਜੈਕਟ ਬਣ ਗਿਆ, ਤੁਸੀਂ ਹੋਰ ਫਾਸਟ ਕਰ ਦਿਓ, ਕਾਰਪੋਰੇਸ਼ਨ ਦੀ ਇਲੈਕਸ਼ਨ ਕਰਾਓ।
ਜੀ ਜੀ
ਸੋ ਉਹ ਮੇਰਾ ਖਿਆਲ ਹੈ ਲੋਕਾਂ ਨੂੰ ਇਹ ਚੀਜ਼ਾਂ ਇਹਨਾਂ ਤੋਂ ਜ਼ਰੂਰ ਮਿਲਣਗੀਆਂ। ਤੇ ਇਹ ਤਾਂ ਹੁਣ ਮਾਨ ਸਾਹਿਬ ਦੀ ਮਰਜ਼ੀ ਹੈ ਨਾ ਕਿ ਇਹਨਾਂ ਨੇ ਉਹਨੂੰ ਮੰਤਰੀ ਰੱਖਣਾ ਵਿਚਾਰੇ ਨੂੰ ਕਿ ਨਹੀਂ ਰੱਖਣਾ।
ਜੀ
ਉਹ ਤੇ ਆਪ ਉਹਨੂੰ ਨਹੀਂ ਸਮਝ ਪੈਂਦੀ ਕਿ ਮੇਰੇ ਨਾਲ ਇਲੈਕਸ਼ਨ ਤੋਂ ਬਾਅਦ ਕੀ ਹੋਣਾ।
ਜੀ
ਸੋ ਮੈਂ ਮੈਂ ਤੇ ਚਲੋ ਸੁੱਖ ਮੰਗੂਗਾ ਉਹਦੀ ਵੀ, ਸਭਨਾਂ ਦੀ ਸੁੱਖ ਮੰਗਦੇ ਭਾਜੀ, ਇਹ ਤੇ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ, ਚੱਲਦੇ ਰਹਿਣਾ, ਸਭਨਾਂ ਦੀ ਸੁੱਖ ਮੰਗਣੀ ਚਾਹੀਦੀ।
ਜੀ ਔਜਲਾ ਸਾਹਿਬ, ਬਹੁਤ ਸ਼ੁਕਰੀਆ ਜੀ Dainik Savera ਨੂੰ ਸਮਾਂ ਦੇਣ ਵਾਸਤੇ ਜੀ, ਬਹੁਤ ਸ਼ੁਕਰੀਆ, thank you.
ਧੰਨਵਾਦ ਜੀ, ਧੰਨਵਾਦ ਭਾਈ ਸਾਹਿਬ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।